ਮਹਾਤਮਾ ਗਾਂਧੀ ਜੈੰਯਤੀ ਮੌਕੇ ਸ਼ਰਾਬ ਦੇ ਠੇਕੇ ਖੁੱਲੇ ਨਜ਼ਰ ਆਏ। ਦਰੇਸੀ ਥਾਣਾ, ਬਸਤੀ ਜੋਧੇਵਾਲ ਅਤੇ ਥਾਣਾ ਟਿੱਬੇ ਵਿਖੇ ਵੀ ਠੇਕੇ ਖੁੱਲੇ ਨਜ਼ਰ ਆਏ। ਮੌਕੇ ਤੇ ਪਹੁੰਚਿਆ ਪੱਤਰਕਾਰ ਮਹੇਸ਼ ਕੁਮਾਰ ਨੇ ਐਸਐਚਓ ਜੋਧੇਵਾਲ ਬਸਤੀ ਨੂੰ ਦਿੱਤੀ ਜਾਣਕਾਰੀ, ਤਾਂ ਕਿ ਮੌਕੇ ਤੇ ਪਹੁੰਚ ਕੇ ਅਧਿਕਾਰੀਆਂ ਨੇ ਠੇਕੇ ਕਰਵਾਏ ਬੰਦ। ਆਖਰ ਕਿਸ ਦੀ ਸ਼ਹਿ ਹੇਠ ਖੁੱਲੇ ਨੇ ਸ਼ਰਾਬ ਦੇ ਠੇਕੇ? ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਇਹਨਾਂ ਠੇਕਾ ਸੰਚਾਲਕਾਂ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਜਦ GDS news channel ਦੀ ਟੀਮ ਪਹੁੰਚੀ ਤਾਂ ਪ੍ਰਸ਼ਾਸਨ ਨੂੰ ਤੁਰੰਤ ਹਰਕਤ ਦੇ ਵਿੱਚ ਆਉਣਾ ਪਿਆ ਅਤੇ ਠੇਕੇ ਤੁਰੰਤ ਕਰਵਾਏ ਬੰਦ। ਤੁਸੀਂ ਦੇਖ ਰਹੇ ਜੋ ਤਸਵੀਰਾਂ ਦੇ ਵਿੱਚ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ, ਮੌਕੇ ਤੇ ਪਹੁੰਚ ਕੇ ਠੇਕੇ ਕਰਵਾਏ ਬੰਦ। ਜਦ ਪੱਤਰਕਾਰ ਨੇ ਸਵਾਲ ਕੀਤੇ, ਕਿਸ ਦੇ ਕਹਿਣ ਤੇ ਤੁਸੀਂ ਠੇਕੇ ਖੋਲੇ, ਠੇਕੇ ਤੇ ਕੰਮ ਕਰਨ ਵਾਲੇ ਵਿਅਕਤੀਆਂ ਨੇ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੱਤਾ। ਤੁਸੀਂ ਦੇਖਦੇ ਰਹੋ GDS news channel ਦੇ ਨਾਲ ਪੱਤਰਕਾਰ ਮਹੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਫਿਰ ਕਹਿੰਦੇ ਗਵਾਚ ਗਿਆ।
ਗੰਗਾ ਨਗਰ।
ਭਾਈ, ਠੇਕਾ ਅੱਜ ਕੋਈ ਆਰਡਰ ਆਇਆ ਠੇਕਾ ਖੋਲਣ ਦੇ? ਕੋਈ ਆਰਡਰ ਆਇਆ ਸੀ ਠੇਕਾ ਖੋਲਣ ਦੇ ਅੱਜ?
ਪਤਾ ਨਹੀਂ।
ਅਜੀ ਦੋ ਕੁ ਦੋ ਵਾਰ ਠੇਕੇ ਸਾਰੇ ਬੰਦ ਆ ਸਰ, ਖੁੱਲੇ ਠੇਕੇ ਫਿਰ ਵੀ ਤੁਸੀਂ। ਭਾਈ, ਇਹ ਠੇਕੇ ਖੋਲੀ ਆ, ਕੋਈ ਆਰਡਰ ਆਇਆ ਤੁਹਾਡਾ ਠੇਕੇ ਖੋਲਣ ਦੇ? ਭਾਈ, ਜਿਹੜੇ ਠੇਕੇ ਖੋਲੀ, ਆਰਡਰ ਆਏ ਠੇਕੇ ਖੋਲਣ ਦੇ ਅੱਜ?